ਹੋ ਗਿਆ ਲਾਈਵ? ਸ਼ੋ ਨਹੀਂ ਹੋ ਰਹੀ ਯਾਰ, ਦੇਖਦਾ। ਹੂੰ ਆਵਾਜ਼ ਆ ਰਹੀ ਹੈ? ਹੈਲੋ ਹੈਲੋ
ਹੈਲੋ।
ਹਾਂ, ਓਕੇ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਾਂ ਸਵਾਗਤ ਕਰਦੇ ਹਾਂ ਤੁਹਾਡਾ REETWAL channel ਤੇ। ਬਹੁਤ ਟਾਈਮ ਬਾਅਦ ਅਸੀਂ REETWAL channel ਤੇ ਲਾਈਵ ਆਏ ਹਾਂ। ਤਾਂ ਸ਼ਾਇਦ ਕਈ ਮੇਰੇ ਦੋਸਤਾਂ ਕੋਲੇ ਨੋਟੀਫਿਕੇਸ਼ਨ ਲੇਟ ਪਹੁੰਚੇ, ਤਾਂ ਆਪਾਂ ਪੰਜ ਮਿੰਟ ਵੇਟ ਕਰਾਂਗੇ ਵੀ ਜਦ ਤੱਕ ਤੁਸੀਂ ਆਉਂਦੇ ਹੋ ਤਾਂ ਤਦ ਤੱਕ ਅਸੀਂ ਵੇਟ ਕਰਦੇ ਹਾਂ। ਕੁਛ ਜ਼ਰੂਰੀ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਤਾਂ ਜਿਹੜੇ ਮੇਰੇ ਭੈਣ ਭਰਾ ਲਾਈਵ 'ਚ ਆ ਰਹੇ ਨੇ ਤਾਂ ਜੁੜੇ ਰਹੋ ਸਾਡੇ ਨਾਲ, ਤੇ ਨਾਲ ਦੇ ਨਾਲ ਤੁਹਾਡੇ ਅਸੀਂ ਕਮੈਂਟ ਵੀ ਪੜ੍ਹਦੇ ਰਹਾਂਗੇ। ਜੋ ਵੀ ਜਿੱਥੋਂ ਵੀ ਜਿਹੜੇ ਵੀ ਸ਼ਹਿਰ ਚੋਂ ਜਿਹੜੀ ਵੀ ਸਟੇਟ ਤੋਂ ਸਾਡੇ ਨਾਲ ਜੁੜੇ, ਤਾਂ ਇੱਕ ਵਾਰ ਆਪਦੇ ਸ਼ਹਿਰ ਦਾ ਨਾਮ, ਪਿੰਡ ਦਾ ਨਾਮ ਜ਼ਰੂਰ ਦੱਸਿਓ, ਆਪਦੀ ਸਟੇਟ ਦਾ ਨਾਮ। ਤੇ ਤੁਸੀਂ ਵੀ ਦੱਸੀ ਚੱਲੋ, ਇੱਥੋਂ ਕੋਈ ਕਮੈਂਟ ਆ ਰਿਹਾ ਹੋਵੇ ਤਾਂ ਜ਼ਰੂਰ ਦੱਸਿਓ। ਤੇ ਹੋਰ ਦੱਸੋ ਸ਼ਰਮਾ ਜੀ, ਕਿਵੇਂ ਚੱਲ ਰਿਹਾ ਚੈਨਲ ਦਾ ਕੰਮ?
ਬਸ ਠੀਕ ਹੈ ਜੀ, ਵਧੀਆ ਚੱਲ ਰਿਹਾ।
ਵਧੀਆ ਰਿਸਪੌਂਸ ਵਧੀਆ ਹੀ ਜਾਂਦਾ ਦਰਸ਼ਕਾਂ ਦਾ?
ਹਾਂਜੀ, ਵਧੀਆ ਪਿਆਰ ਮੁਹੱਬਤ ਮਿਲ ਰਿਹਾ ਲੋਕਾਂ ਦਾ।
ਹਾਂ, ਹੁਣ ਫਿਰ ਕੀ ਲੈ ਕੇ ਆ ਰਹੇ ਹੋ ਦਰਸ਼ਕਾਂ ਲਈ ਤੁਸੀਂ ਨਵਾਂ?
ਵਧੀਆ ਸਟੋਰੀ ਲੈ ਕੇ ਆ ਰਹੇ ਹਾਂ ਇੱਕ।
ਤੇ ਸਰਪ੍ਰਾਈਜ਼ ਰੱਖਣਾ ਕਿ ਦੱਸਣਾ ਹੈ ਦੋਸਤਾਂ ਨੂੰ?
ਉਹਦੀ ਦੱਸਾਂਗੇ ਜਦੋਂ ਹਾਂਜੀ।
ਉਹਦੀ ਦੱਸਾਂਗੇ। ਚਲੋ, ਵੈਸੇ REETWAL channel ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਹੁਣ ਪਿੱਛੇ ਥੋੜ੍ਹੇ ਸਮਾਂ ਪਹਿਲਾਂ ਸਾਡੀ ਵੀਡੀਓ ਆਈ ਸੀ ਮਤਲਬੀ ਰਿਸ਼ਤੇ, ਤੁਸੀਂ ਬਹੁਤ ਪਿਆਰ ਦਿੱਤਾ, ਸਾਨੂੰ ਉਮੀਦ ਨਹੀਂ ਸੀ ਤੁਸੀਂ ਇੰਨਾ ਪਿਆਰ ਉਸ ਫਿਲਮ ਨੂੰ ਦਿਓਗੇ। ਤਾਂ ਜਿਨ੍ਹਾਂ ਨੇ ਦੇਖੀ ਆ ਮਤਲਬੀ ਰਿਸ਼ਤੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਉਹ ਵੀਡੀਓ। ਤਾਂ ਅਸੀਂ ਵੇਟ ਕਰਾਂਗੇ।
ਮੇਰੇ ਖਿਆਲ 'ਚ ਸ਼ਰਮਾ ਜੀ ਬਹੁਤ ਟਾਈਮ ਬਾਅਦ ਲਾਈਵ ਹੋ ਰਹੇ ਹੋ ਤੇ ਸ਼ਾਇਦ ਦਰਸ਼ਕਾਂ ਕੋਲੇ ਨੋਟੀਫਿਕੇਸ਼ਨ ਨਹੀਂ ਪਹੁੰਚੀ।
ਹਾਂ, ਹਾਂਜੀ।
ਜਿਹੜੇ ਮੇਰੇ ਦੋਸਤਾਂ ਕੋਲੇ ਨੋਟੀਫਿਕੇਸ਼ਨ ਆਈ ਹੈ ਤਾਂ ਪਲੀਜ਼ ਆਪਦੀ ਹਾਜ਼ਰੀ ਜ਼ਰੂਰ ਲਵਾਇਓ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੋਂ ਬੋਲ ਰਹੇ ਹੋ, ਕਿਹੜਾ ਸ਼ਹਿਰ ਹੈ, ਕਿਹੜਾ ਪਿੰਡ ਹੈ। ਤੇ ਹੋਰ ਦੱਸੋ ਸ਼ਰਮਾ ਜੀ, ਕਿਵੇਂ ਰਿਹਾ ਪਿਛਲਾ ਤਜਰਬਾ ਤੁਹਾਡਾ YouTube 'ਤੇ ਜਿਹੜੀਆਂ ਤੁਸੀਂ ਫਿਲਮਾਂ ਪਾ ਰਹੇ ਹੋ, ਰਿਸਪੌਂਸ ਕਿਵੇਂ ਆ ਰਿਹਾ ਹੈ?
ਮੈਂ ਇਹ ਸੋਚਿਆ ਜੀ, ਹੁਣ ਚਾਹੇ ਜਿਵੇਂ ਫਿਲਮਾਂ ਆਪਾਂ ਮਹੀਨੇ ਦੇ ਵਿੱਚ ਚਾਰ ਪਾ ਦਿੰਦੇ ਹਾਂ, ਵੀ ਦੋ ਕੁ ਪਾ ਦਿਆ ਕਰੀਏ ਆਪਾਂ, ਵਧੀਆ ਪਾਇਆ ਕਰੀਏ।
ਹੂੰ ਹਾਂ ਬਿਲਕੁਲ, ਵੀ ਤੁਸੀਂ ਕੁਆਲਿਟੀ ਵੱਲ ਧਿਆਨ ਦਿਓ, ਕੁਆਂਟਿਟੀ ਜ਼ਿਆਦਾ ਮੈਟਰ ਨਹੀਂ ਕਰਦੀ।
ਹਾਂ, ਹਾਂਜੀ ਹਾਂਜੀ ਹਾਂ।
ਤੇ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਯੂਟਿਊਬਰ ਨੂੰ।
ਕਿ ਆਪਾਂ ਹੁਣ ਜਿਵੇਂ ਲੋਕਾਂ ਦੀ ਦੌੜ ਮਗਰ ਨਹੀਂ ਚੱਲਣਾ, ਵੀ ਜਿਵੇਂ ਆਪਾਂ ਵੀ ਪਾਈ ਚਲੋ ਪਾਈ ਚਲੋ ਹੈ ਨਾ ਵੀਡੀਓ, ਉਹ ਚੀਜ਼ ਨਹੀਂ ਹੈ ਨਾ।
ਹਾਂਜੀ ਹਾਂਜੀ ਹਾਂ ਬਿਲਕੁਲ ਭਾਈ, ਹਾਂ ਹਾਂ ਹੂੰ
ਅਤੇ ਵੀ ਚੀਜ਼ ਆਪਾਂ ਵਧੀਆ ਲੋਕਾਂ ਪਬਲਿਕ ਦੇ ਮੂਹਰੇ ਲੈ ਕੇ ਆਈਏ।
ਹਾਂ ਬਿਲਕੁਲ।
ਅਤੇ ਪਰਿਵਾਰਕ ਆ, ਵੈਸੇ ਵੀ ਪਹਿਲਾਂ ਵੀ ਪਰਿਵਾਰਕ ਵੀਡੀਓ ਹੁੰਦੀਆਂ ਆਪਣੀਆਂ, ਵੀ ਹੋਰ ਵੀ ਲੋਕ ਸਾਰਾ ਪਰਿਵਾਰ ਬਹਿ ਕੇ ਦੇਖਣ ਅਤੇ ਉਡੀਕ ਕਰਨ ਲੋਕ ਫਿਲਮ ਦੀ, ਵੀ ਹਾਂ ਆਊਗੀ ਫਿਲਮ।
ਹੂੰ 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 ਬਿਲਕੁਲ। ਹਾਂਜੀ ਹਾਂਜੀ। ਤੁਹਾਡੀ ਉਹ ਮੈਂ ਦੇਖੀ ਸੀ ਫਿਲਮ ਦੋ ਸਰਪੰਚਨੀਆਂ, ਉਹ ਵੀ ਬਹੁਤ ਵਧੀਆ ਲੋਕਾਂ ਨੇ ਸਰਾਹੀ, ਦੋ ਸਰਪੰਚਨੀਆਂ, ਤੇ ਵਧੀਆ ਉਹਦੇ ਮਤਲਬ ਦਰਸ਼ਕਾਂ ਨੇ ਵਧੀਆ ਹੁੰਗਾਰਾ ਦਿੱਤਾ ਉਹਨੂੰ।
ਹਾਂਜੀ। ਹਾਂਜੀ ਹਾਂਜੀ। ਵਧੀਆ ਪਿਆਰ ਮਿਲਿਆ ਲੋਕਾਂ ਦਾ ਜੀ।
ਇੱਕ ਤੁਹਾਡੀ ਮੇਰੇ ਖਿਆਲ ਤੁਸੀਂ ਲੋਹੜੀ 'ਤੇ ਬਣਾਈ ਸੀ।
ਲੋਹੜੀ 'ਤੇ, ਹਾਂਜੀ ਹਾਂ, ਬਹੁਤ ਵਧੀਆ, ਬਹੁਤ ਸੋਹਣੇ ਕਮੈਂਟ ਆਏ ਲੋਕਾਂ ਦੇ।
ਹਾਂ, ਉਹਦੇ 'ਚ ਵੀ ਹਾਂ, ਉਹ 'ਚ ਮੇਰਾ ਵੀ ਕਿਰਦਾਰ ਹੈਗਾ ਸੀਗਾ ਲੋਹੜੀ 'ਚ।
ਹੂੰ। ਵੈਸੇ ਜਿਹੜਾ ਵੀ ਦੇਖਦਾ ਸੀ ਉਹਦਾ ਰੋਣਾ ਆ ਜਾਂਦਾ ਸੀਗਾ ਵੀਡੀਓ ਦੇਖ ਕੇ, ਇਮੋਸ਼ਨ ਵੀਡੀਓ।
ਹਾਂ, ਇਮੋਸ਼ਨਲ ਸੀ ਸਟੋਰੀ ਉਹ।
ਹਾਂ।
ਸਤਿ ਸ੍ਰੀ ਅਕਾਲ ਜੀ, ਪੰਜਾਬੀ ਮਹਿਫਿਲ ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ REETWAL channel ਤੇ। ਤੇ ਸਾਨੂੰ ਬਹੁਤ ਖੁਸ਼ੀ ਹੋਈ ਵੀ ਇੱਕ ਬੰਦਾ ਤਾਂ ਸਾਡੇ ਨਾਲ ਜੁੜਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸਲ ਪੰਜਾਬੀ ਮਹਿਫਿਲ ਜਸਵਿੰਦਰ ਸਿੰਘ ਜੀ। ਗੱਲ ਇਹ ਹੈ ਜੀ, ਅਸੀਂ ਬਹੁਤ ਟਾਈਮ ਬਾਅਦ ਇਸ ਚੈਨਲ ਤੇ ਲਾਈਵ ਆਏ, ਮੇਰੇ ਖਿਆਲ 'ਚ ਡੇਢ ਦੋ ਸਾਲ ਹੋ ਗਿਆ ਹੋਊਗਾ ਨਾ ਜੀ, ਤੇ ਕਦੇ ਲਾਈਵ ਐਕਸਪੀਰੀਅੰਸ ਨਹੀਂ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ, ਬਹੁਤ। ਜ਼ਿਲ੍ਹਾ ਮਾਨਸਾ ਜਦੋਂ ਕੀਤੀ ਸੀ ਮਤਲਬ ਉਦੋਂ ਹੋਏ ਸੀ ਲੈ ਆਪਾਂ।
ਹਾਂ ਹਾਂ, ਸ਼ਾਇਦ ਜ਼ਿਲ੍ਹਾ ਮਾਨਸਾ ਵੇਲੇ ਲਾਈਵ ਹੋਏ ਸੀ। ਹਾਂ, ਉਹਦੇ ਸ਼ੂਟ ਤੇ ਲਾਈਵ ਹੋਏ ਸੀ ਆਪਾਂ।
ਹੂੰ। ਉਹਦੇ ਸ਼ੂਟ 'ਤੇ ਲੈ।
ਹਾਂ। ਤੇ ਜੀ ਬਾਈ ਜੀ, ਤੁਹਾਡੀਆਂ ਫਿਲਮਾਂ ਬਹੁਤ ਵਧੀਆ ਹੁੰਦੀਆਂ ਹਨ ਨੇ ਜੀ। ਧੰਨਵਾਦ ਜੀ, ਧੰਨਵਾਦ ਧੰਨਵਾਦ ਜੀ।
ਧੰਨਵਾਦ ਜੀ ਜਸਵਿੰਦਰ ਸਿੰਘ ਜੀ।
ਤੁਸੀਂ ਸਾਡੀ ਫਿਲਮਾਂ ਵੇਖਦੇ ਹੋ ਤੇ ਦੇਖਣਾ ਤਾਂ ਠੀਕ ਹੈ, ਨਾਲ ਪਸੰਦ ਵੀ ਕਰਦੇ ਹੋ।
ਹੂੰ।
ਤੁਹਾਡੇ ਕਮੈਂਟ ਵੀ ਅਸੀਂ ਪੜ੍ਹਦੇ ਹਾਂ, ਬਹੁਤ ਸੋਹਣਾ ਕਮੈਂਟ ਕਰਦੇ ਹੋ ਤੁਸੀਂ, ਧੰਨਵਾਦ ਇਸ ਲਈ।
ਹੂੰ।
ਤੇ ਸਾਡਾ ਮਕਸਦ ਜਸਵਿੰਦਰ ਜੀ ਸੀ ਇਹ ਸੀਗਾ ਇਸ ਲਾਈਵ ਤੇ ਆਉਣ ਦਾ, ਕਿਉਂਕਿ ਸ਼ਰਮਾ ਜੀ ਕਹਿੰਦੇ ਅਸੀਂ ਕਾਫੀ ਸਮੇਂ ਤੋਂ YouTube ਤੇ ਲਾਈਵ ਨਹੀਂ ਆਏ, ਵੀ ਅਸੀਂ ਐਕਸਪੀਰੀਅੰਸ ਕਰਨਾ ਚਾਹੁੰਦੇ ਹਾਂ, ਆਪਦੀ ਦਰਸ਼ਕਾਂ ਨੂੰ ਮਿਲਣਾ ਚਾਹੁੰਦੇ ਹਾਂ, ਉਹਨਾਂ ਦੀ ਕੁਛ ਕਹਿਣਾ ਚਾਹੁੰਦੇ ਹਾਂ, ਉਹਨਾਂ ਨੂੰ ਕੁਛ ਪੁੱਛਣਾ ਚਾਹੁੰਦੇ ਹਾਂ। ਮੈਂ ਕਿਹਾ ਚਲੋ ਨੇਕੀ ਔਰ ਪੁੱਛ ਪੁੱਛ, ਅੱਜ ਹੀ ਆਪਾਂ ਲਾਈਵ ਹੋ ਜਾਂਦੇ ਹਾਂ, ਦੇਖ ਲੈਂਦੇ ਹਾਂ ਵੀ ਆਪਣੇ ਦਰਸ਼ਕ ਆਪਣੇ ਨਾਲ ਲਾਈਵ ਤੇ ਜੁੜਦੇ ਨੇ ਕਿ ਨਹੀਂ।
ਹੂੰ।
ਤੁਸੀਂ ਹੋਇਆ ਕਰੋ ਜੀ ਲਾਈਵ, ਚਾਹੇ ਮਹੀਨੇ 'ਚ ਇੱਕ ਅੱਧੀ ਵਾਰੀ।
ਠੀਕ ਹੈ ਜੀ, ਠੀਕ ਹੈ ਜੀ, ਹੋਇਆ ਕਰਾਂਗੇ ਜੀ।
ਹਾਂ, ਕਿਉਂਕਿ ਆਪਾਂ ਨੂੰ ਦਰਸ਼ਕਾਂ ਦੀ ਰਾਏ ਜਾਣਨੀ ਬਹੁਤ ਜ਼ਰੂਰੀ ਹੈ ਵੀ ਉਹਨਾਂ ਨੂੰ ਕੀ ਕੰਟੈਂਟ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂ। ਵੈਸੇ ਨਸ਼ੇ 'ਤੇ ਵੀ ਅਸੀਂ ਬਣਾਈ ਸੀ ਅਤੇ ਵੀ ਨਸ਼ਾ ਕਿੰਨਾ ਮਾੜਾ ਹੁੰਦਾ ਹੈ।
ਹਾਂਜੀ ਹਾਂ। ਹਾਂਜੀ।
ਇਕੱਲੀ ਮਾਂ ਬਣਾਈ ਸੀ, ਬਹੁਤ ਵਧੀਆ ਮਤਲਬ ਕਿ ਚੱਲੀ ਵੀਡੀਓ ਸਾਡੀ।
ਹੂੰ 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 ਬਿਲਕੁਲ ਜੀ।
ਵੀ ਨਸ਼ਾ ਕਿਵੇਂ ਬਰਬਾਦੀ ਕਰਦਾ ਲੋਕਾਂ ਦੀ, ਕਿਵੇਂ ਉਹ ਆਪਦੇ ਪਿਓ ਨੂੰ ਮਾਰ ਦਿੰਦਾ ਨਸ਼ੇ ਦੇ ਵਿੱਚ ਅਤੇ ਮਾਂ ਪਾਗਲ ਹੋ ਜਾਂਦੀ ਹੈ ਅਤੇ ਬਹੁਤ ਵਧੀਆ ਵੀਡੀਓ ਲੈ ਕੇ ਆਏ ਸੀ ਅਸੀਂ।
ਹੂੰ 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 ਹਾਂ।
ਵੀ ਮੈਂ ਚਾਹੁੰਦਾ ਵੀ ਐਂ ਵੀਡੀਓ ਆਪਾਂ ਮੂਹਰੇ ਲੈ ਕੇ ਆਈਏ ਲੋਕਾਂ ਦੇ ਸਾਹਮਣੇ, ਵੀ ਨਸ਼ਾ ਰੋਕਿਆ ਜਾਵੇ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਕਿ ਨਸ਼ਾ ਕਿੰਨਾ ਬਰਬਾਦ ਕਰਦਾ ਜੀ। ਮੈਂ ਕਹਿਣਾ ਜੇ ਪਰਿਵਾਰ ਦਾ ਨਸ਼ਾ ਨਾ ਕਰੇ ਕੋਈ ਵੀ ਮੈਂਬਰ ਪਰਿਵਾਰ ਦਾ, ਮੈਂ ਕਹਿਣਾ ਵਧੀਆ ਸੁੱਖ ਦੀ ਰੋਟੀ ਖਾ ਸਕਦਾ ਜੀ ਹਰ ਇੱਕ ਪਰਿਵਾਰ।
ਹੂੰ ਜੀ ਜੀ।
ਹੂੰ।
ਪੰਜਾਬੀ ਮਹਿਫਲ ਵਾਲੇ ਜਸਵਿੰਦਰ ਸਿੰਘ ਜੀ ਪੁੱਛ ਰਹੇ ਨੇ ਵੀ ਨੈਕਸਟ ਮੂਵੀ ਕਦੋਂ ਆ ਰਹੀ ਹੈ ਜੀ? ਜੀ ਬਹੁਤ ਜਲਦ ਆ ਰਹੀ ਹੈ, ਉਹਦੀ ਸਕ੍ਰਿਪਟ ਤੇ ਕੰਮ ਹੋਈ ਜਾਂਦਾ ਹੈ, ਸ਼ੂਟ ਤੇ ਕੰਮ ਹੋਈ ਜਾਂਦਾ ਹੈ।
ਹਾਂਜੀ।
ਜਿਵੇਂ ਸ਼ਰਮਾ ਜੀ ਹੁਣੀ ਕਹਿ ਕੇ ਹਟੇ ਨੇ ਵੀ ਅਸੀਂ ਕੁਆਂਟਿਟੀ ਘਟਾ ਰਹੇ ਹਾਂ, ਕੁਆਲਿਟੀ ਵਧਾ ਰਹੇ ਹਾਂ। ਯਾਨੀ ਕਿ ਪਹਿਲਾਂ ਮਹੀਨੇ ਦੇ ਵਿੱਚ ਚਾਰ ਚਾਰ ਫਿਲਮਾਂ ਅਪਲੋਡ ਕਰਦੇ ਸੀ, ਹੁਣ ਚਾਹੇ ਅਸੀਂ ਪੰਜ ਵੀ ਹੋ ਜਾਂਦੀ ਸੀ।
ਪੰਜ ਵੀ ਹੋ ਜਾਂਦੀਆਂ ਸੀ, ਹਾਂ, ਪੰਜ ਵੀ ਹੋ ਜਾਂਦੀਆਂ ਸੀ ਅਤੇ
ਹਾਂ, ਤੇ ਵੀ ਹੁਣ ਵੀ ਸਾਡੀ ਕੋਸ਼ਿਸ਼ ਇਹ ਹੈ ਵੀ ਚਾਹੇ ਫਿਲਮਾਂ ਦੋ ਅਪਲੋਡ ਹੋਣ ਪਰ ਵਧੀਆ ਹੋਣ।
ਵਧੀਆ ਹੋਣਾ, ਹਾਂਜੀ।
ਹਾਂ, ਵੈਸੇ ਸਾਡੀ ਕੋਸ਼ਿਸ਼ ਹੈ ਵੀ ਤੁਹਾਨੂੰ ਵੀ ਨਿਰਾਸ਼ ਨਾ ਕਰਿਆ ਜਾਵੇ, ਵੀ ਵੱਧ ਤੋਂ ਵੱਧ ਅਸੀਂ ਲੈ ਕੇ ਆਈਏ। ਪਰ ਅਸੀਂ ਸਾਡੀ ਹੁਣ ਮੇਨ ਕੋਸ਼ਿਸ਼ ਇਹੀ ਹੈ ਵੀ ਅਸੀਂ ਆਪਦੇ ਚੈਨਲ ਤੇ ਕੰਟੈਂਟ ਉਹੋ ਜਿਹਾ ਲੈ ਕੇ ਆਈਏ ਜਿਹੜਾ ਹੋਰ ਚੈਨਲ ਤੇ ਨਾ ਹੋਵੇ।
ਨਾ ਹੋਏ, ਹਾਂਜੀ ਹਾਂ।
ਠੀਕ ਹੈ, ਮੇਨ ਕੋਸ਼ਿਸ਼ ਤੁਹਾਨੂੰ ਕੁਛ ਨਵਾਂ ਦੇਖਣ ਨੂੰ ਮਿਲੇ, ਨਕਲ ਨਾ ਹੋਵੇ।
ਵੀ ਕਿਸੇ ਨਕਲ ਨਾ ਹੋਵੇ ਸਟੋਰੀ ਦੇ ਵਿੱਚ ਵੀ ਅਤੇ ਊਂ ਵੀ।
ਹੂੰ। ਹੁਣ ਤੁਸੀਂ ਮੈਨੂੰ ਕਾਫੀ ਦਰਸ਼ਕਾਂ ਨੇ ਕਿਹਾ ਜਿਹੜੀ ਤੁਸੀਂ ਮਤਲਬੀ ਰਿਸ਼ਤੇ ਫਿਲਮ ਕਮੈਂਟ ਆਏ ਸਾਨੂੰ ਵੀ ਉਹ ਨਵਾਂ ਕੰਟੈਂਟ ਸੀਗਾ,
ਹੂੰ। ਹਾਂਜੀ ਹਾਂ। ਨਵਾਂ ਸੀ, ਪਹਿਲਾਂ ਕਿਸੇ ਨੇ ਬਣਾਇਆ ਨਹੀਂ ਇਹ, ਬਣਾਇਆ ਨਹੀਂ।
ਪਹਿਲਾਂ ਕਿਸੇ ਨੇ ਬਣਾਇਆ ਨਹੀਂ। ਹਾਂ ਬਿਲਕੁਲ ਜੀ, ਦੋ ਪੈਰ ਘੱਟ ਤੁਰਨਾ, ਬਿਲਕੁਲ ਸਹੀ ਗੱਲ ਹੈ।
ਤੁਰਨਾ ਮੜਕ ਦੇ ਨਾਲ, ਹਾਂਜੀ, ਨਾਲ।
ਹਾਂ, ਤੁਰਨਾ ਮੜਕ ਦੇ ਨਾਲ, ਸਹੀ ਗੱਲ ਹੈ ਜੀ। ਹਾਂ ਬਿਲਕੁਲ, ਮੈਂ ਵੀ ਇਹੀ।
ਬਸ ਇੱਕ ਜਾਂ ਦੋ ਵੀਡੀਓ ਪਾਇਆ ਕਰਾਂਗੇ, ਬਹੁਤ ਸੋਹਣੀਆਂ ਪਾਇਆ ਕਰਾਂਗੇ ਜਿਹੜੀਆਂ ਪਬਲਿਕ ਹਾਂ ਵੀ ਹਾਂ ਦੇਖੇ ਕਨੈਂਟ 'ਤੇ ਲੱਗਿਆ, ਹਾਂਜੀ।
ਹਾਂ ਹਾਂ ਬਿਲਕੁਲ, ਵੀ ਆਪਣਾ ਪੂਰਾ ਜ਼ੋਰ ਮਤਲਬ ਕੰਟੈਂਟ ਤੇ ਲੱਗੇ। ਹਾਂ, ਕਿਉਂਕਿ ਦੇਖੋ ਜੇ ਆਪਾਂ ਵਧੀਆ ਚੀਜ਼ ਬਣਾਉਣੀ ਹੈ, ਅਲੱਗ ਚੀਜ਼ ਬਣਾਉਣੀ ਹੈ, ਨਵਾਂ ਵਿਸ਼ਾ ਲੈਣਾ ਤਾਂ ਰਿਸਰਚ ਕਰਨੀ ਪੈਂਦੀ ਹੈ, ਤਾਂ ਟਾਈਮ ਲੱਗਦਾ ਰਿਸਰਚ ਕਰਨ ਤੇ।
ਹਾਂਜੀ ਹਾਂਜੀ। ਕਰਨ ਕਰਨੀ ਪੈਂਦੀ, ਟਾਈਮ ਟਾਈਮ ਲੱਗਦਾ ਸਟੋਰੀ ਸਟੋਰੀ ਲਿਖਣ 'ਤੇ।
ਹੁਣ ਇਸ ਜਿਹੜਾ ਆਪਾਂ ਮਤਲਬ ਵੀ ਰਿਸ਼ਤੇ ਬਣਾਇਆ ਸੀ, ਮੇਰੇ ਖਿਆਲ 'ਚ ਸੋਚਣ ਸੋਚਣ ਤੇ ਪੰਦਰਾਂ ਦਿਨ ਲੱਗ ਗਏ ਸੀ ਵੀ ਕੀ ਲੋਕ ਘਰਾਂ 'ਚ ਹੁੰਦੇ ਆ ਵੀ ਮਤਲਬ ਜਾਇਦਾਦ ਨੂੰ ਲੈ ਕੇ, ਫਿਰ ਪੰਦਰਾਂ ਦਿਨ ਉਹਨੂੰ ਕਾਗਜ਼ ਤੇ ਉਤਾਰਨ ਤੇ ਲੱਗੇ ਸੀ ਆਪਾਂ ਨੂੰ, ਯਾਨੀ ਤਕਰੀਬਨ ਮਹੀਨਾ ਉਹਦਾ ਪ੍ਰੀ ਪ੍ਰੋਡਕਸ਼ਨ ਤੇ ਹੀ ਲੱਗ ਗਿਆ ਸੀ ਆਪਣਾ, ਵੀ ਉਹਨੂੰ ਤਿਆਰ ਕਰਨ ਤੇ ਹੀ ਲੱਗ ਗਿਆ ਸੀ।
ਹਾਂਜੀ। ਲੱਗ ਗਏ ਸੀ, ਹਾਂਜੀ ਹਾਂ। ਕੀ ਘਰਾਂ 'ਚ ਹੁੰਦਾ ਜਾਇਦਾਦ ਨੂੰ ਲੈ ਕੇ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ। ਡਾਇਲੋਗ ਲਿਖਣ 'ਤੇ ਵੀ ਟਾਈਮ ਲੱਗਦਾ ਜੀ।
ਟਾਈਮ ਲੱਗਦਾ ਜੀ, ਹਾਂ ਬਿਲਕੁਲ। ਫਿਰ ਦੋ ਚਾਰ ਬੰਦਿਆਂ ਨੂੰ ਮਿਲਣਾ ਵੀ ਪੈਂਦਾ ਜਿਨ੍ਹਾਂ ਦੇ ਘਰੇ ਇਹ ਘਟਨਾ ਵਾਪਰੀ ਹੋਈ ਹੈ,
ਮਿਲਣਾ ਵੀ ਪੈਂਦਾ, ਵਾਪਰੀ ਹੁੰਦੀ ਹੈ। ਫਿਰ ਰਾਏ ਮਸ਼ਵਰਾ ਵੀ ਕਰਨਾ ਹੁੰਦਾ ਵੀ ਦੇਖੋ ਜੀ, ਹਾਂਜੀ, ਵੀ ਸਟੋਰੀ ਸਾਡੀ ਵਧੀਆ ਹੈ।
ਕਰਨਾ ਹੁੰਦਾ ਹੈ ਜੀ। ਧੰਨਵਾਦ ਜੀ ਪੰਜਾਬੀ ਮਹਿਫਿਲ ਵਾਲਿਓ, ਤੁਸੀਂ ਸਾਡੇ ਨਾਲ ਜੁੜੇ, thank you.
ਹਾਂਜੀ ਹਾਂਜੀ। ਧੰਨਵਾਦ ਜੀ।
ਤੇ ਵੈਸੇ ਥੋੜ੍ਹਾ ਹਿੰਟ ਆਪਾਂ ਦੇ ਦਿੰਦੇ ਹਾਂ ਵੀ ਦਰਸ਼ਕਾਂ ਨੂੰ ਜਿਹੜੇ ਆਪਣੇ ਬਾਅਦ 'ਚ ਵੀ ਲਾਈਵ ਦੇਖਣਗੇ।
ਹਾਂਜੀ ਹਾਂਜੀ ਹਾਂ, ਠੀਕ ਹੈ, ਦੱਸ ਹਾਂਜੀ ਹਾਂ।
ਦੋਸਤੋ, ਇੱਕ ਬਹੁਤ ਵਧੀਆ ਕਨਸੈਪਟ ਲੈ ਕੇ ਆ ਰਹੇ ਹਾਂ ਅਸੀਂ। ਅਸੀਂ ਰਿਵੀਲ ਤਾਂ ਨਹੀਂ ਕਰ ਸਕਦੇ, ਪਰ ਹੈਗਾ ਫੈਮਿਲੀ ਕੰਟੈਂਟ ਹੀ ਹੈ।
ਹਾਂਜੀ।
ਬਸ ਉਹਨੂੰ ਇੰਨਾ ਦੱਸ ਦਿੰਦਾ, ਜਿਹੜੀ ਧੀ ਆਪਦੇ ਪਰਿਵਾਰ ਬਾਰੇ ਸੋਚਦੀ ਹੈ, ਜਿਹੜੇ ਪਰਿਵਾਰ ਦੇ ਵਿੱਚ ਸਿਰਫ ਮਾਂ ਤੇ ਧੀ ਰਹਿੰਦੀ ਹੈ, ਕੱਲ੍ਹ ਨੂੰ ਉਹਨੇ ਵਿਆਹ ਕੇ ਵੀ ਜਾਣਾ, ਤਾਂ ਉਹ ਧੀ ਆਪਦੇ ਪਰਿਵਾਰ ਬਾਰੇ ਸੋਚਦੇ ਵੀ ਜਦੋਂ ਮੈਂ ਵਿਆਹ ਕੇ ਚਲੀ ਗਈ ਤਾਂ ਮੇਰੀ ਮਾਂ ਦਾ ਕੀ ਬਣੂ, ਕਿਉਂਕਿ ਨਾ ਉਹਦਾ ਪਿਓ ਹੈ ਘਰੇ, ਕਿਉਂਕਿ ਪਿਓ ਗੁਜ਼ਰ ਚੁੱਕਿਆ ਹੈ, ਭਰਾ ਹੈ ਨਹੀਂ ਕੋਈ, ਯਾਨੀ ਮਾਂ ਤੇ ਧੀ ਨੇ, ਉਹਨਾਂ ਦੇ ਉੱਪਰ ਕੀ ਬੀਤਦੀ ਹੈ, ਉਹਦੇ ਉੱਤੇ ਅਸੀਂ ਸਟੋਰੀ 'ਤੇ ਕੰਮ ਕਰ ਰਹੇ ਹਾਂ, ਲਿਖ ਰਹੇ ਹਾਂ।
ਹਾਂਜੀ। ਹਾਂਜੀ। ਲਿਖ ਰਹੇ ਹਾਂ ਜੀ ਸਟੋਰੀ।
ਲਿਖ ਤਾਂ ਆਲਮੋਸਟ ਤਾਂ ਲਿਖੀ ਗਈ, ਸ਼ੂਟ ਚੱਲ ਰਿਹਾ ਉਹਦਾ, ਅਤੇ ਜਲਦ ਤੋਂ ਜਲਦ ਤੁਹਾਨੂੰ ਉਹ ਵੀ ਇੱਕ ਨਵਾਂ ਕਨਸੈਪਟ ਦੇਖਣ ਨੂੰ ਮਿਲੂਗਾ, ਉਹ ਵੀ YouTube 'ਤੇ ਨਹੀਂ ਹੈਗਾ।
ਨਹੀਂ ਹੈਗਾ ਜੀ, ਹਾਂਜੀ।
ਨਹੀਂ ਤੁਸੀਂ ਵੇਖਿਆ ਹੋਊਗਾ, ਆਪਾਂ ਜਦ ਵੀ ਕੋਈ ਸਟੋਰੀ ਦੇਖਦੇ ਹਾਂ, ਫਿਲਮ ਦੇਖਦੇ ਹਾਂ, ਆਪਾਂ ਨੂੰ ਸਟਾਰਟਿੰਗ ਦੇ ਇੱਕ ਮਿੰਟ ਤੋਂ ਪਤਾ ਲੱਗ ਜਾਂਦਾ ਵੀ ਅੱਗੇ ਕੀ ਹੋਊਗਾ।
ਹੂੰ ਹੂੰ। ਕੀ ਹੋਊ।
ਕਿਉਂ? ਉਹਦਾ ਰੀਜ਼ਨ ਇਹ ਹੈ ਵੀ ਉਹ ਸਟੋਰੀ ਕਿਸੇ ਨਾ ਕਿਸੇ ਰੂਪ 'ਚ ਕਿਸੇ ਨਾ ਕਿਸੇ ਚੈਨਲ 'ਤੇ ਉਹ ਪਈ ਹੈ, ਠੀਕ ਹੈ, ਅੰਦਾਜ਼ਾ ਲੱਗ ਜਾਂਦਾ ਹੈ।
ਹੂੰ। ਹਾਂਜੀ ਹਾਂਜੀ।
ਪਰ ਤੁਹਾਨੂੰ ਇੰਨਾ ਦਾਅਵਾ ਕਰਦੇ ਹਾਂ ਵੀ ਸਾਡੀ ਸਟੋਰੀ ਤੁਹਾਨੂੰ ਇੱਕ ਵੱਖਰੀ ਸਟੋਰੀ ਮਿਲੂਗੀ, ਪਰ ਹੈ ਰਿਐਲਿਟੀ, ਰਿਐਲਿਟੀ ਬੇਸ ਹੀ ਚੀਜ਼ਾਂ ਹੋਣਗੀਆਂ, ਸਾਰਾ ਪਰਿਵਾਰਕ ਕੰਟੈਂਟ ਹੋਊਗਾ।
ਹਾਂਜੀ ਹਾਂਜੀ। ਪੂਰਾ ਪਰਿਵਾਰ ਬਹਿ ਕੇ ਦੇਖ ਸਕਦੇ ਜੀ।
ਹਾਂ, ਤਾਂ ਜਿਹੜੇ ਮੇਰੇ ਭੈਣ ਭਰਾ ਮੈਂ ਦੇਖ ਰਿਹਾ, ਮੈਨੂੰ ਸ਼ੋਅ ਹੋ ਰਿਹਾ ਵੀ ਲਾਈਵ ਦੇ ਵਿੱਚ ਜੁੜੇ ਨੇ, ਤਾਂ ਹਾਜ਼ਰੀ ਜ਼ਰੂਰ ਲਵਾਓ ਜੀ। ਤੁਸੀਂ ਕਿੱਥੋਂ ਹੋ, ਕਿਹੜੇ ਸ਼ਹਿਰ 'ਚੋਂ ਹੋ, ਜਾਂ ਕਿਸੇ ਪਿੰਡ ਤੋਂ ਹੋ, ਬਾਹਰੋਂ ਹੋ, ਜਾਂ ਇੰਡੀਆ 'ਚੋਂ, ਪੰਜਾਬ 'ਚੋਂ, ਪਲੀਜ਼ ਆਪਦੀ ਹਾਜ਼ਰੀ ਜ਼ਰੂਰ ਲਵਾਓ, ਕਿਉਂਕਿ ਮੈਨੂੰ ਇੱਥੇ ਸ਼ੋਅ ਹੋ ਰਿਹਾ ਵੀ ਛੇ ਸੱਤ ਜਣੇ ਸਾਡੇ ਨਾਲ ਜੁੜੇ ਹੋਏ ਨੇ। ਤਾਂ ਦੱਸੋ ਪਲੀਜ਼ ਕਿੱਥੋਂ ਹੋ ਤੁਸੀਂ, ਕਮੈਂਟ ਕਰਕੇ ਦੱਸੋ।
ਅਤੇ ਇੱਕ ਗੱਲ ਹੋਰ ਜੀ, ਅਸੀਂ ਹੁਣ ਅਸੀਂ ਸੋਚਿਆ ਵੀ ਅਸੀਂ ਸ਼ੂਟ 'ਤੇ ਵੀ ਲਾਈਵ ਹੋਇਆ ਕਰਾਂਗੇ ਪੰਜ ਪੰਜ ਕੁ ਮਿੰਟ ਲਈ, ਤਾਂ ਕਿ ਤੁਹਾਨੂੰ ਦੱਸਿਆ ਜਾਵੇ ਵੀ ਸ਼ੂਟ ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ, ਵੀ ਕਦੋਂ ਉਹ ਫਿਲਮ ਆ ਰਹੀ ਹੈ, ਤਾਂ ਕਿ ਤੁਹਾਨੂੰ ਵੇਟ ਰਹੇ ਉਸ ਫਿਲਮ ਦੀ। ਅਤੇ ਹੋਰ ਕੋਈ ਸ਼ਰਮਾ ਜੀ ਗੱਲ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਤਾਂ ਤੁਸੀਂ ਕਹਿ ਸਕਦੇ ਹੋ।
ਬਸ ਇਹੀ ਕਹਿਣਾ ਜੀ, ਤੁਹਾਡੇ ਬਸ ਪਿਆਰ ਦੀ ਲੋੜ ਹੈ ਸਾਨੂੰ।
ਹਾਂ, ਜੇ ਤੁਸੀਂ ਦੇਖੋ, ਜੇ ਤੁਹਾਨੂੰ ਕੋਈ ਵੀਡੀਓ ਵਧੀਆ ਲੱਗਦੀ ਹੈ, ਠੀਕ ਹੈ, ਤੁਹਾਡੇ ਦਿਲ ਨੂੰ ਛੂੰਹਦੀ ਹੈ, ਤਾਂ ਤੁਸੀਂ ਸਿਰਫ ਇੱਕ ਕੰਮ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਰਿਆ ਕਰੋ, ਠੀਕ ਹੈ, ਉਹਤੇ ਕਮੈਂਟ ਕਰਕੇ ਦੱਸਿਆ ਕਰੋ।
ਹੂੰ। ਹੂੰ। ਹਾਂਜੀ। ਛੂੰਹਦੀ, ਹਾਂ। ਸ਼ੇਅਰ ਕਰਿਆ ਕਰੋ, ਹਾਂਜੀ।
ਦੇਖੋ, ਤੁਹਾਡੇ ਕਮੈਂਟ ਹੀ ਸਾਨੂੰ ਇਹ ਦੱਸਦੇ ਨੇ ਵੀ ਸਾਡੀ ਮਿਹਨਤ ਕਿੰਨੀ ਕੁ ਵਧੀਆ ਹੈ ਜਾਂ ਸਾਨੂੰ ਹੋਰ ਮਿਹਨਤ ਕਰਨ ਵਾਲੀ ਹੈ।
ਦੱਸਿਆ ਕਰੋ, ਹਾਂਜੀ। ਕਿੰਨੇ ਕੁ ਵਧੀਆ, ਹਾਂ। ਹਾਂਜੀ ਹਾਂਜੀ।
ਅਤੇ ਜਿਨ੍ਹਾਂ ਮੇਰੇ ਦੋਸਤਾਂ ਨੇ, ਭੈਣਾਂ ਨੇ, ਭਰਾਵਾਂ ਨੇ, ਮਾਤਾਵਾਂ ਨੇ, ਬਜ਼ੁਰਗਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹਨੂੰ ਸਬਸਕ੍ਰਾਈਬ ਕਰ ਲਓ ਅਤੇ ਇੱਕ ਬੈਲ ਆਈਕਨ ਦਾ ਬਟਨ ਹੁੰਦਾ ਉਹਨੂੰ ਵੀ ਦੱਬ ਲਓ।
ਹਾਂਜੀ।
ਉਹ ਦੱਬਣ ਦਾ ਕਾਰਨ ਇਹ ਹੈ ਵੀ ਸਾਡੀ ਜਦੋਂ ਵੀ ਕੋਈ ਫਿਲਮ ਆਊਗੀ ਜਾਂ ਲਾਈਵ ਹੋਵਾਂਗੇ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਹੈ, ਅਤੇ ਇਸ ਕਰਕੇ ਤੁਸੀਂ ਬੈਲ ਆਈਕਨ ਨੂੰ ਜ਼ਰੂਰ ਦੱਬ ਲਿਓ। ਅਤੇ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬਸ ਅਸੀਂ ਇਹੀ ਦੱਸਣ ਵਾਸਤੇ ਆਏ ਸੀ ਵੀ ਅਸੀਂ ਆਏ ਹਫਤੇ ਲਾਈਵ ਹੋਇਆ ਕਰਾਂਗੇ, ਜੋ ਵੀ ਨਵੀਂ ਚੀਜ਼ ਆ ਰਹੀ ਹੈ। ਪਲੱਸ ਇਕੱਲਾ ਇਹ ਨਹੀਂ ਵੀ ਅਸੀਂ ਆਪਦੀ ਹੀ ਕਹਿਣ ਵਾਸਤੇ ਲਾਈਵ, ਅਸੀਂ ਤੁਹਾਡੀਆਂ ਵੀ ਸੁਣਨਾ ਚਾਹੁੰਦੇ ਹਾਂ ਵੀ ਤੁਸੀਂ ਕੀ ਚੀਜ਼ ਦੇਖਣਾ ਚਾਹੁੰਦੇ ਹੋ, ਕਿਹੜਾ ਕੰਟੈਂਟ ਦੇਖਣਾ ਚਾਹੁੰਦੇ ਹੋ, ਕਿਹੜੇ ਵਿਸ਼ੇ ਉੱਤੇ ਵੀਡੀਓ ਅਸੀਂ ਬਣਾਈਏ, ਅਸੀਂ ਉਹ ਵੀ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਹੂੰ।
ਤਾਂ ਆਏ ਹਫਤੇ ਅਸੀਂ ਜ਼ਰੂਰ ਲਾਈਵ ਹੋਇਆ ਕਰਾਂਗੇ। ਤਾਂ ਬਸ ਅਸੀਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤਾਂ ਹੁਣ ਮੇਰੇ ਖਿਆਲ 'ਚ ਆਪਾਂ ਨੂੰ ਵਾਈਂਡ ਅਪ ਕਰਨਾ ਚਾਹੀਦਾ।
ਹਾਂਜੀ। ਹਾਂਜੀ।
ਅਤੇ ਜ਼ਰੂਰ ਜੀ ਅਸੀਂ ਲਾਈਵ ਹੋਇਆ ਕਰਾਂਗੇ ਅਤੇ ਤੁਸੀਂ ਲਾਈਵ 'ਚ ਜੁੜਿਆ ਕਰੋ, ਦੱਸਿਆ ਕਰੋ ਸਾਨੂੰ, ਸਾਡੇ ਲਈ ਕੋਈ ਰਾਏ ਹੋਵੇ ਤਾਂ ਜ਼ਰੂਰ ਸਾਨੂੰ ਦਿਆ ਕਰੋ ਵੀ ਸਾਨੂੰ ਅੱਗੇ ਕੀ ਕਰਨਾ ਚਾਹੀਦਾ।
ਦਿਆ ਕਰੋ।
ਕੋਈ ਜ਼ਰੂਰੀ ਨਹੀਂ ਸਾਡੇ ਤਾਰੀਫਾਂ ਦੇ ਪੁੱਲ ਹੀ ਬੰਨ੍ਹਣੇ ਨੇ ਤੁਸੀਂ ਨੇ ਵੀ ਹਾਂਜੀ ਹਾਂਜੀ ਕਿਆ ਬਾਤ ਹੈ ਜੀ, ਬਹੁਤ ਵਧੀਆ ਕਰਿਆ, ਬੇਸ਼ੱਕ ਦੀ ਤੁਹਾਨੂੰ ਉਹ ਨਾ ਵਧੀਆ ਲੱਗਿਆ ਹੋਵੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਤੁਹਾਨੂੰ ਕੋਈ ਚੀਜ਼ ਨਹੀਂ ਵਧੀਆ ਲੱਗੀ ਨਾ, ਕੋਈ ਸੀਨ ਨਹੀਂ ਵਧੀਆ ਲੱਗਿਆ, ਉਹ ਸਾਨੂੰ ਦੱਸਿਆ ਕਰੋ, ਕਿਉਂਕਿ ਅਸੀਂ ਬਣਾਉਣ ਲੱਗੇ ਸਟੋਰੀ 'ਚ ਇੰਨੇ ਖੁੱਭ ਜਾਂਦੇ ਹਾਂ, ਸਾਨੂੰ ਖੁਦ ਨਹੀਂ ਪਤਾ ਲੱਗਦਾ ਵੀ ਯਾਰ ਇਹ ਸ਼ਾਇਦ ਲੋਕਾਂ ਨੂੰ ਨਾ ਪਸੰਦ ਆਵੇ, ਕਿਉਂਕਿ ਇਨਸਾਨ ਗਲਤੀਆਂ ਦਾ ਦੇਖੋ ਪੁਤਲਾ ਜੀ, ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਪਰ ਸਾਡੀ ਕੋਸ਼ਿਸ਼ ਹੈ ਅਸੀਂ ਕੋਈ ਗਲਤੀ ਕਰੀਏ ਨਾ।
ਵਧੀਆ ਲੱਗੇ ਦੱਸ ਦਿਆ ਕਰੋ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਜ਼ਰੂਰ ਸਾਨੂੰ ਕਮੈਂਟ ਕਰਕੇ ਹਾਂ ਅਸੀਂ ਆਪਦਾ ਸੁਧਾਰ ਚਾਹੁੰਦੇ ਹਾਂ।
ਵੀ ਸੁਧਾਰ ਕਰੀਏ। ਹਾਂਜੀ। ਹਾਂਜੀ।
ਦੇਖੋ, ਉਹ ਤਾਰੀਫ ਤਾਂ ਹਰੇਕ ਬੰਦਾ ਕਰ ਦਿੰਦਾ ਹੈ, ਠੀਕ ਹੈ, ਲੇਕਿਨ ਸੱਭਿਅਕ ਭਾਸ਼ਾ 'ਚ ਜਿਹੜਾ ਬੰਦਾ ਕੋਈ ਗੱਲ ਸਮਝਾਉਂਦਾ ਉਹ ਸਿੱਧੀ ਦਿਲ 'ਤੇ ਲੱਗਦੀ ਹੈ ਜਾ ਕੇ ਵੀ ਨਹੀਂ ਵੀ ਆਹ ਬੰਦੇ ਨੇ ਆਪਾਂ ਨੂੰ ਗੱਲ ਕਹੀ ਹੈ, ਆਪਾਂ ਨੂੰ ਉਹ 'ਤੇ ਗੌਰ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ 'ਚ, ਧੰਨਵਾਦ।
ਸਤਿ ਸ਼੍ਰੀ ਅਕਾਲ। ਹਾਂਜੀ।